ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਵੇਲੇ ਵਿਕਾਸ ਸੋਨੀ ਨੇ। ਮੌਜੂਦਾ ਸਰਕਾਰ ਇੱਕ ਪਾਸੇ ਸਮਾਰਟ ਸਿਟੀ ਸ਼ਹਿਰ ਬਣਾਉਣ ਨੂੰ ਲੋਕਾਂ ਨੂੰ ਸੁਪਨੇ ਵਿਖਾ ਰਹੀ ਹੈ, ਤਾਂ ਅੱਜ ਇੱਕ ਧਰਨਾ ਪ੍ਰਦਰਸ਼ਨ ਹੋ ਰਿਹਾ ਗੰਦਗੀ ਨੂੰ ਲੈ ਕੇ। ਕੀ ਕਹਿਣਾ ਚਾਹੋਗੇ ਜੋ ਧਰਨਾ ਪ੍ਰਦਰਸ਼ਨ ਤੁਸੀਂ ਅੱਜ ਕਰ ਰਹੇ ਹੋ ਸਮੂਹ ਵਰਕਰਾਂ ਦੇ ਨਾਲ?
ਸਰ, ਇਹ ਤੁਸੀਂ ਸਮਾਰਟ ਸਿਟੀ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਇਹਨੂੰ ਗੁਰੂ ਦੀ ਨਗਰੀ ਨੂੰ ਨਗਰੀ ਗੁਰੂ ਦੀ ਨਗਰੀ ਉਹ ਰਹਿਣ ਦਿਓ। ਸਾਨੂੰ ਸਮਾਰਟ ਸਿਟੀ ਨਹੀਂ ਚਾਹੀਦੀ। ਤੁਸੀਂ ਸਾਡੇ ਸ਼ਹਿਰ ਦੀ ਸਫਾਈ ਕਰ ਦਿਓ, ਸਾਡੇ ਸ਼ਹਿਰ ਦਾ ਕੂੜਾ ਚੁੱਕ ਦਿਓ, ਸਾਡੇ ਘਰਾਂ 'ਚ ਸਾਫ਼ ਪਾਣੀ ਪਹੁੰਚਾ ਦਿਓ ਔਰ ਸੀਵਰੇਜ ਸਿਸਟਮ ਠੀਕ ਕਰ ਦਿਓ ਔਰ ਜਿਹੜੇ ਸ਼ਹਿਰ ਦੇ ਖੱਡੇ ਪੈ ਗਏ ਨੇ ਥਾਂ ਥਾਂ ਤੇ, ਉਹਨੂੰ ਪੂਰਾ ਕਰ ਦਿਓ। ਸਮਾਰਟ ਸਿਟੀ ਉਹਦੇ 'ਚ ਆ ਜਾਏਗੀ। ਔਰ ਇਹ ਅਫਸਰਾਂ ਨੂੰ ਅੱਜ ਚੇਤਾਵਨੀ ਦੇਣ ਵਾਸਤੇ ਸਾਡੇ ਕੌਂਸਲਰ ਸਾਹਿਬਾਨ, ਵਰਕਰ ਸਾਹਿਬਾਨ ਇਕੱਠੇ ਹੋਏ ਨੇ। ਇਹਨਾਂ ਨੂੰ ਅੱਜ ਅਸੀਂ ਜਿਹੜਾ ਇਹਨਾਂ ਦੇ ਜੰਗਾਲ ਲੱਗ ਗਿਆ ਇਹਨਾਂ ਨੂੰ ਢਾਈਆਂ ਸਾਲਾਂ 'ਚ, ਉਹਨਾਂ ਨੂੰ ਅੱਜ ਜੰਗਾਲ ਲਾਉਣ ਵਾਸਤੇ ਅੱਜ ਇਕੱਠੇ ਹੋਏ ਹਾਂ। ਔਰ ਆ ਇਹ ਸਾਡਾ ਰੋਸ ਪ੍ਰਦਰਸ਼ਨ ਜਿਹੜਾ ਹੈ ਜਾਰੀ ਰਹੇਗਾ ਔਰ ਇਸ ਤੋਂ ਵਧਾ ਵੱਧ ਰਹੇਗਾ। ਜੇ ਇਹਨਾਂ ਨੇ ਕੂੜਾ ਨਾ ਚੁੱਕਿਆ, ਅਸੀਂ ਕਾਂਗਰਸ ਦੇ ਕੌਂਸਲਰ ਸਾਹਿਬਾਨ, ਵਰਕਰ ਸਾਹਿਬਾਨ ਇਕੱਠੇ ਹੋ ਕੇ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਦਫ਼ਤਰਾਂ ਦੇ ਬਾਹਰ ਕੂੜਾ ਸੁੱਟ ਕੇ ਜਾਵਾਂਗੇ ਔਰ ਇਹਨਾਂ ਨੂੰ ਗੰਦੇ ਪਾਣੀ ਦੀ ਬੋਤਲਾਂ ਦਿਖਾ ਦੇ ਕੇ ਜਾਵਾਂਗੇ।
ਸਰ, ਕੀ ਧਰਨੇ ਪ੍ਰਦਰਸ਼ਨ ਤੋਂ ਪਹਿਲਾਂ ਅਫਸਰਾਂ ਤੱਕ ਪਹੁੰਚ ਕੀਤੀ ਗਈ ਕਿ ਸ਼ਹਿਰ ਦੇ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਨੇ, ਲੋਕ ਪਰੇਸ਼ਾਨ ਨੇ, ਕੋਈ ਲੋਕਾਂ ਦੀ ਸੁਣਵਾਈ ਕੀਤੀ ਜਾਵੇ?
ਦੇਖੋ, ਅਫਸਰਾਂ ਨੂੰ ਤੇ ਡੇਲੀ ਇੰਟੀਮੇਸ਼ਨ ਦੇ ਦਿੱਤੀ ਜਾ ਰਹੀ ਹੈ। ਅਸੀਂ ਵੀ ਦੇ ਰਹੇ ਹਾਂ, ਸਾਡੇ ਕੌਂਸਲ ਸਾਹਿਬਾਨ ਵੀ ਦੇ ਰਹੇ ਨੇ, ਲੋਕ ਵੀ ਦੇ ਰਹੇ ਨੇ। ਪ੍ਰੈਸ 'ਚ ਵੀ ਰੈਗੂਲਰ ਆ ਰਿਹਾ, ਅਖਬਾਰਾਂ 'ਚ ਵੀ ਆ ਰਿਹਾ, ਪ੍ਰਿੰਟ ਮੀਡੀਆ 'ਚ ਵੀ ਆ ਰਿਹਾ, ਇਲੈਕਟ੍ਰੋਨਿਕ ਮੀਡੀਆ 'ਚ ਵੀ ਆ ਰਿਹਾ, ਬਟ ਇਹਨਾਂ ਨੂੰ ਕੋਈ ਫਰਕ ਨਹੀਂ ਸਰ। ਇਹ ਇਹ ਵੀ ਘਰਾਂ 'ਚ ਜਾਂਦੇ ਨੇ, ਇਹ ਵੀ ਸੜਕਾਂ ਤੋਂ ਦਫ਼ਤਰਾਂ ਨਿਕਲ ਕੇ ਜਾਂਦੇ ਨੇ। ਕਿਆ ਇਹਨਾਂ ਨੂੰ ਕੂੜਾ ਨਜ਼ਰ ਨਹੀਂ ਆਉਂਦਾ? ਕਿਆ ਇਹਨਾਂ ਨੂੰ ਸੀਵਰੇਜ ਦੇ ਪਾਣੀ ਖੜਾ ਨਜ਼ਰ ਨਹੀਂ ਆਉਂਦਾ? ਬਟ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੂੰ ਤੇ ਇਹਨਾਂ ਦੀ ਤਨਖਾਹਾਂ ਮਿਲ ਰਹੀਆਂ। ਸੋ ਕੋਈ ਗੱਲ ਨਹੀਂ, ਇਹਨਾਂ ਨੇ ਜੇ ਇਦਾਂ ਹੀ ਢੀਠਪੁਣਾ ਹੀ ਵਿਖਾਉਣਾ ਤੇ ਇਹਨਾਂ ਤੋਂ ਵੱਡੇ ਢੀਠ ਅਸੀਂ ਬਣ ਕੇ ਦਿਖਾਵਾਂਗੇ। ਇਹਨਾਂ ਦੇ ਦਫ਼ਤਰਾਂ 'ਚ ਵੜ ਕੇ ਇਹਨਾਂ ਨੂੰ ਦੱਸਾਂਗੇ ਕਿ ਕੰਮ ਕਿੱਦਾਂ ਕਰੀਦਾ।
ਕੀ ਸਰਕਾਰ ਦੇ ਕੋਲ ਪੈਸਾ ਨਹੀਂ ਆ ਜਾਂ ਫਿਰ ਇਹ ਲੋਕਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ?
ਸਰ ਦੇਖੋ, ਟੈਕਸ ਲੈਂਦੇ ਨੇ ਲੋਕਾਂ ਕੋਲੋਂ। ਕਾਰਪੋਰੇਸ਼ਨ ਕੋਲ ਸਾਡਾ ਆਪਣਾ ਇੰਡੀਵਿਜੂਅਲ ਫੰਡ ਇਕੱਠਾ ਜਨਰੇਟ ਕਰਦੀ ਹੈ। ਸਾਡੇ ਕੋਲ ਆਪਣਾ ਟੈਕਸ ਇਕੱਠਾ ਹੁੰਦਾ ਹੈ। ਪੈਸਾ ਬਹੁਤ ਹੈ। ਜੇ ਨੀਤ ਸਾਫ਼ ਹੋਵੇ, ਇਮਾਨਦਾਰੀ ਨਾਲ ਕੰਮ ਕਰਨ ਦੀ ਨੀਤ ਹੋਵੇ ਤੇ ਸਭ ਕੁਝ ਹੋ ਜਾਂਦਾ ਹੈ। ਦੇਖੋ, ਅਸੀਂ ਸਾਡੇ ਕੋਲ ਆਪਣੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ, ਸਫਾਈ ਸੇਵਕ ਨੇ, ਅਸੀਂ ਉਹਨਾਂ ਨੂੰ ਤਨਖਾਹ ਦਿੰਦੇ ਹਾਂ ਹਰ ਮਹੀਨੇ 'ਚ। ਉਹ ਸਫਾਈ ਅੱਗੇ ਵੀ ਕਰਦੇ ਰਹੇ ਨੇ। ਇਹ ਨਹੀਂ ਕਿ ਉਹਨਾਂ ਨੇ ਸਫਾਈ ਨਹੀਂ, ਉਹ ਅੱਗੇ ਵੀ ਹਮੇਸ਼ਾ ਸਫਾਈ ਕਰਦੇ ਰਹੇ ਨੇ। ਜੇ ਅੱਜ ਕੂੜਾ ਚੁੱਕਣ ਵਾਲੀ ਕੰਪਨੀ ਚਲੀ ਗਈ, ਆਪਾਂ ਉਹਨਾਂ ਨਾਲ ਮੀਟਿੰਗ ਕਰ ਲੈਂਦੇ। ਜਿਹੜੇ ਸਾਡੇ ਸਫਾਈ ਸੇਵਕ ਸਾਡੇ ਹੀ ਭਰਾ ਨੇ, ਸਾਡੇ ਸ਼ਹਿਰ ਦੇ ਨੇ, ਉਹਨਾਂ ਨੂੰ ਵੀ ਸ਼ਹਿਰ ਦਾ ਦੁੱਖ ਸਮਝਦੇ ਨੇ ਉਹ ਵੀ। ਪਰ ਇਹ ਉਹਨਾਂ ਨੂੰ ਬੁਲਾਉਣ ਤੇ ਸੀ, ਉਹਨਾਂ ਦੀ ਡਿਊਟੀ ਤੇ ਲਾਉਣ। ਜੇ ਉਹਨਾਂ ਨੂੰ ਕਹਿਣਗੇ ਨਹੀਂ, ਉਹ ਕਿਉਂ ਕੰਮ ਕਰਨਗੇ? ਇਹ ਸੋ ਹੀ ਅਫਸਰ ਸੋ ਯੋਗ ਉਹ ਕੰਮ ਹੈ ਕਿ ਉਹ ਉਹਨਾਂ ਨਾਲ ਗੱਲ ਕਰੀਦੀ, ਉਹ ਕਹਿੰਦਾ ਭਾਜੀ ਸਾਡੀ ਡਿਊਟੀ ਲਾ ਦੇਣ, ਅਸੀਂ ਚਾਰ ਦਿਨ 'ਚ ਸ਼ਹਿਰ ਸਾਫ਼ ਕਰ ਦਿੰਦੇ ਹਾਂ ਜੀ।
ਸਰ, ਦੂਜੇ ਦਿਨੋਂ ਸਰਕਾਰ ਦੇ ਨੁਮਾਇੰਦੇ ਜਿਹੜੇ ਸ਼ਹਿਰ ਦੇ ਵਿੱਚ ਚੱਕਰ ਲਾ ਰਹੇ ਨੇ, ਕਦੇ ਗਵਰਨਰ ਸਾਹਿਬ ਆ ਜਾਂਦੇ ਨੇ, ਕਦੇ ਰਾਜਪਾਲ ਸਾਹਿਬ ਆ ਜਾਂਦੇ ਨੇ, ਕਦੇ ਮੰਤਰੀ ਆ ਜਾਂਦੇ ਨੇ, ਕਿ ਲੋਕਾਂ ਨੂੰ ਹਾਲਾਤ ਅੰਮ੍ਰਿਤਸਰ ਦੇ ਨਜ਼ਰ ਨਹੀਂ ਆਉਂਦੇ?
ਦੇਖੋ, ਇਹ ਗਵਰਨਰ ਸਾਹਿਬ ਆਏ ਨੇ, ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਪੰਜਾਬ ਦਾ ਦੌਰਾ ਕਰਕੇ ਗਏ, ਸਾਰੇ ਆ ਰਹੇ ਨੇ, ਪਰ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਆ ਰਹੇ ਨੇ। ਉਹ ਵੀ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦਾ ਫੇਲੀਅਰ ਸੀ ਜਿਹਦੇ ਅੱਜ ਹੜ੍ਹ ਆ ਗਏ। ਜੇ ਬੰਨ ਬੰਨੇ ਹੁੰਦੇ, ਜੇ ਇਹਨਾਂ ਕੋਲ ਸੈਂਟਰ ਗੌਰਮੈਂਟ ਤੋਂ ਫੰਡ ਆਉਂਦਾ ਜਿਹਦੇ 'ਚ ਇਹਨਾਂ ਨੇ ਆਪਣਾ ਪੱਚੀ ਪਰਸੈਂਟ ਦਾ ਸ਼ੇਅਰ ਪਾਉਣਾ ਹੁੰਦਾ, ਪਚੱਤਰ ਪਰਸੈਂਟ ਦਾ ਸੈਂਟਰ ਗੌਰਮੈਂਟ ਦਾ ਫੰਡ ਹੁੰਦਾ, ਇਹਨਾਂ ਨੇ ਉਹ ਲਿੱਤਾ ਹੀ ਨਹੀਂ ਸੈਂਟਰ ਗੌਰਮੈਂਟ ਕੋਲ। ਜੇ ਉਹ ਬੰਦ ਠੀਕ ਕੀਤੇ ਹੁੰਦੇ ਤਾਂ ਅੱਜ ਸਾਡੇ ਪਿੰਡਾਂ 'ਚ, ਖਾਸ ਕਰਕੇ ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਜਿੱਥੇ ਜਿੱਥੇ ਵੀ ਹੜ੍ਹ ਆਏ, ਅੱਜ ਪੰਜਾਬ 'ਚ ਉਹ ਹਾਲਾਤ ਨਾ ਹੁੰਦੇ। ਸੋ ਇਹ ਪੋਜੀਸ਼ਨ ਅੱਜ ਸ਼ਹਿਰਾਂ 'ਚ ਬਣੀ ਪਈ ਹੈ। ਸੜਕਾਂ ਟੁੱਟ ਗਈਆਂ ਬਾਰਿਸ਼ਾਂ ਕਰਕੇ, ਪਾਣੀ ਖੜਾ ਹੈ, ਮੱਛਰ ਇਕੱਠਾ ਹੋ ਰਿਹਾ, ਕੋਈ ਫਰਕ ਹੀ ਨਹੀਂ ਪੈ ਰਿਹਾ, ਕੋਈ ਸਪਰੇਅ ਨਹੀਂ ਹੋ ਰਹੇ, ਬੱਚੇ ਬਿਮਾਰ ਹੋ ਰਹੇ, ਬਜ਼ੁਰਗ ਬਿਮਾਰ ਹੋ ਰਹੇ, ਲੋਕਾਂ ਦੀ ਜਾਨਾਂ ਜਾ ਰਹੀਆਂ, ਇਹ ਇੱਕ ਦਫ਼ਤਰਾਂ 'ਚ ਬੈਠੇ ਹੋਏ ਨੇ।
ਕੋਈ ਆਖਰੀ ਚੇਤਾਵਨੀ ਅਫਸਰਾਂ ਨੂੰ ਦਿੱਤੀ ਜਾਊਗੀ ਇਸ ਧਰਨੇ ਦੇ ਰਾਹੀਂ ਕਿ ਉਹ ਸੁਧਰ ਜਾਣ, ਨਹੀਂ ਤਾਂ ਇਸ ਤੋਂ ਵੱਧ ਜਿਹੜਾ ਉਹ ਪ੍ਰਦਰਸ਼ਨ ਕਿਸੇ ਹੋਰ ਤਰੀਕੇ ਦੇ ਨਾਲ ਕੀਤਾ ਜਾਊਗਾ?
ਸਭ ਚੇਤਾਵਨੀਆਂ ਤਾਂ ਅੱਗੇ ਬੜੀਆਂ ਦੇ ਦਿੱਤੀਆਂ, ਪਰ ਇਹਨਾਂ ਨੂੰ ਕੋਈ ਫਰਕ ਨਹੀਂ, ਇਹ ਟਸ ਤੋਂ ਮਸ ਨਹੀਂ ਹੁੰਦੇ, ਕਿਉਂਕਿ ਜਿਹੜੀ ਸਰਕਾਰ ਹੈ ਨਾ, ਜਿਹੜੀ ਆਮ ਆਦਮੀ ਪਾਰਟੀ ਦੇ ਸਰਕਾਰ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ, ਜਿੰਨੀ ਦੇਰ ਤੱਕ ਉਹ ਜਾਗਰੂਕ ਨਹੀਂ ਕਰਾਉਣਗੇ ਜਾਂ ਇਹਨਾਂ ਨੂੰ ਸਮਝਾਉਣਗੇ ਨਹੀਂ, ਕਿਉਂਕਿ ਉਹਨਾਂ ਕੋਲ ਤਾਂ ਮੈਨੂੰ ਲੱਗਦਾ ਉਹਨਾਂ ਕੋਲ ਅਫਸਰ ਵੀ ਨਹੀਂ ਡਰਦੇ, ਉਹਨਾਂ ਦੀ ਕੋਈ ਸੁਣਦਾ ਨਹੀਂ, ਉਹ ਤਾਂ ਆਪ ਹੀ ਕਹਿ ਦਿੰਦੇ ਸਾਡਾ ਕੋਈ ਫੋਨ ਨਹੀਂ ਚੁੱਕਦਾ ਜੀ, ਅਸੀਂ ਕਿਹਨੂੰ ਕਹਿਣਾ। ਜੇ ਕੋਈ ਬੰਦਾ ਉਹਨਾਂ ਕੋਲ ਚਲੇ ਜਾਏ, ਪਹਿਲਾਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਕੰਮ ਕਹਿਣਾ ਕਿਹਨੂੰ ਹੈ। ਚਾਰ ਸਾਲ ਹੋ ਗਏ ਇਹਨਾਂ ਨੂੰ ਐਮ ਐਲ ਏ ਬਣਿਆ ਨੂੰ। ਸੋ ਇੰਨਾ ਮਾੜਾ ਹਾਲ ਹੈ ਇਸ ਵੇਲੇ, ਕਦੀ ਵੀ ਮੈਂ ਸਮਝਦਾ ਆਜ਼ਾਦੀ ਦੇ ਬਾਅਦ ਚੋਂ ਇੰਨਾ ਮਾੜਾ ਹਾਲ ਸਾਡੇ ਇਸ ਗੁਰੂ ਦੀ ਨਗਰੀ ਦਾ ਜਾਂ ਪੰਜਾਬ ਦਾ। ਅੱਜ ਸਾਡਾ ਪੰਜਾਬ ਦਾ ਹਾਲ ਦੇਖ ਲਓ, ਲਾਅ ਐਂਡ ਆਰਡਰ ਦਾ ਹਾਲ ਦੇਖ ਲਓ, ਅੱਜ ਨਸ਼ਿਆਂ ਦਾ ਹਾਲ ਦੇਖ ਲਓ, ਅੱਜ ਸ਼ਹਿਰ ਦੀ ਸਫਾਈਆਂ ਦਾ ਹਾਲ ਦੇਖ ਲਓ, ਹਰ ਪੱਖੋਂ ਸਰਕਾਰ ਫੇਲ ਹੋ ਚੁੱਕੀ ਹੈ।
ਸੋਨੀ ਸਾਹਿਬ, ਅੰਮ੍ਰਿਤਸਰ ਤੇ ਸਭ ਦਾ ਸਾਂਝਾ, ਨਾ ਉਹ ਕਾਂਗਰਸ ਦਾ, ਨਾ ਉਹ ਅਕਾਲੀਆਂ ਦਾ, ਨਾ ਉਹ ਆਮ ਆਦਮੀ ਦਾ, ਫਿਰ ਇਹ ਸਭ ਨੂੰ ਇਕੱਠੇ ਹੋ ਕੇ ਪਹਿਲ ਕਰਨੀ ਚਾਹੀਦੀ ਹੈ ਨਾ ਕਿ ਅਸੀਂ ਅੰਮ੍ਰਿਤਸਰ ਨੂੰ ਜਿਹੜਾ ਆਪਣੇ ਤੌਰ ਤੇ ਇੱਕ ਸਮਾਰਟ ਸਿਟੀ ਬਣਾ ਲਈਏ।
ਦੇਖੋ, ਅੱਜ ਅਸੀਂ ਕਾਂਗਰਸੀਆਂ ਨੇ ਧਰਨਾ ਲਾਇਆ ਕਾਰਪੋਰੇਸ਼ਨ ਦਫ਼ਤਰ, ਔਰ ਅਕਾਲੀ ਦਲ ਦੇ ਬੀਜੇਪੀ ਦੇ ਕੌਂਸਲਰ ਨਾਲ, ਚਲੋ ਸਾਡੇ ਕਲੀਗ ਨੇ, ਸਾਡੀ ਰੈਗੂਲਰ ਉਹਨਾਂ ਨਾਲ ਗੱਲ ਵੀ ਹੁੰਦੀ, ਮਿਲਦੇ ਵੀ ਹੈ, ਉਹਨਾਂ ਨਾਲ ਵੀ ਸਾਡੀ ਗੱਲ ਹੁੰਦੀ ਹੈ, ਉਹ ਵੀ ਬਹੁਤ ਪਰੇਸ਼ਾਨ ਨੇ। ਅਗਲਾ ਜਿਹੜਾ ਵੀ ਕੋਈ ਅਸੀਂ ਪ੍ਰੋਗਰਾਮ ਕਰਾਂਗੇ, ਮੈਂ ਤੇ ਆਪਣੇ ਵੱਲੋਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਤੁਹਾਨੂੰ ਵੀ ਮੁਸ਼ਕਿਲ ਹੈ, ਇਹ ਸਾਂਝਾ ਪ੍ਰੋਬਲਮ ਹੈ, ਸਾਂਝੀ ਪ੍ਰੋਬਲਮ ਹੈ ਸਾਰੇ ਕੌਂਸਲਰ। ਹੁਣ ਤੇ ਸਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹਨਾਂ ਨੂੰ ਛੱਡੋ, ਆਮ ਆਦਮੀ ਪਾਰਟੀ ਦੇ ਪੰਜ ਸੱਤ ਕੌਂਸਲਰ ਜਦੋਂ ਕੱਲ੍ਹ ਉਹਨਾਂ ਨੂੰ ਮੇਰਾ ਪਤਾ ਲੱਗਾ ਕਿ ਇਹਨਾਂ ਨੇ ਧਰਨਾ ਲਾਉਣਾ, ਉਹ ਕਹਿੰਦੇ ਭਾਜੀ ਸਾਡੀ ਵਾਰਡਾਂ ਦਾ ਵੀ ਬੋਲ ਦਿਓ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ। ਉਹ ਵੀ ਇਹਨਾਂ ਤੋਂ ਦੁਖੀ ਹੋਏ ਨੇ, ਇਹਨਾਂ ਦਾ ਵੀ ਕੰਮ ਨਹੀਂ ਹੁੰਦਾ। ਅਸੀਂ ਸੋਚਦੇ ਸੀ ਸਾਰੇ ਕਾਂਗਰਸੀਆਂ ਦਾ ਜਾਂ ਅਕਾਲੀ ਬੀਜੇਪੀ, ਇਹਨਾਂ ਦੇ ਵੀ ਕੌਂਸਲਰਾਂ ਦਾ ਇਹੀ ਹਾਲ ਹੈ, ਬਹੁਤ ਮਾੜਾ ਹਾਲ ਹੈ।
ਸਾਹਿਬ, ਵੇਖਿਓ ਤਾਂ ਤੁਸੀਂ ਉਹਨਾਂ ਦੀ ਗ੍ਰਿਫਤਾਰੀ ਨਾ ਕਰਾ ਦਿਓ, ਪਠਾਨ ਮਾਜਰਾ ਦੀ ਹੋ ਚੁੱਕੀ ਹੈ।
ਦੇਖੋ, ਮੈਂ ਉਸ ਬਾਰੇ ਨਹੀਂ ਕਹਿਣਾ ਚਾਹੁੰਦਾ, ਜਿਹੜਾ ਬੰਦਾ ਦੁਖੀ ਹੋਏਗਾ, ਦੇਖੋ ਜਿਹੜਾ ਵੀ ਕੌਂਸਲਰ ਕਿਸੇ ਵੀ ਪਾਰਟੀ ਦਾ ਬਣ ਗਿਆ, ਲੋਕਾਂ ਨੇ ਉਹਨੂੰ ਵੋਟਾਂ ਪਾਈਆਂ, ਲੋਕਾਂ ਨੇ ਵੋਟਾਂ ਪਾਈਆਂ, ਲੋਕਾਂ ਨੇ ਕੌਂਸਲਰ ਨੂੰ, ਕੌਂਸਲਰ ਹੀ ਇੱਕ ਐਸਾ ਇਨਸਾਨ ਹੈ ਜਿਹਨੂੰ ਲੋਕ ਸਵੇਰੇ ਉਹਦੇ ਘਰੋਂ ਉਠਾ ਸਕਦੇ ਨੇ, ਉਹਨੂੰ ਉਹਦਾ ਬੂਹਾ ਖੜਕਾ ਸਕਦੇ ਨੇ, ਉਹਨਾਂ ਕੋਲ ਵੀ ਲੋਕ ਆਉਂਦੇ ਨੇ, ਉਹਨੂੰ ਉਹ ਵੀ ਲੋਕ ਪਰੇਸ਼ਾਨ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ।
ਕਿਉਂਕਿ ਹਾਲਾਤ ਸੁਧਰ ਜਾਣਗੇ?
ਅਸੀਂ ਤੇ ਅਰਦਾਸ ਕਰਦੇ ਆ ਇਹਨਾਂ ਨੂੰ, ਇਹਨਾਂ ਦੇ ਜੰਗਾਲ ਲੱਗਾ ਅਫਸਰਾਂ ਨੂੰ ਕਿ ਜਾਗ ਜਾਓ, ਗੁਰੂ ਦੀ ਨਗਰੀ ਹੈ, ਬੜੀ ਪਵਿੱਤਰ ਨਗਰੀ। ਜਿਹਨੇ ਸੱਚੇ ਮਨ ਨਾਲ ਇਸ ਗੁਰੂ ਦੀ ਨਗਰੀ ਦੀ ਸੇਵਾ ਕੀਤੀ, ਉਹਨੂੰ ਉਹਦਾ ਫਲ ਵੀ ਮਿਲਦਾ ਹੈ। ਤੇ ਜਿਹਨੇ ਕੋਈ ਇਸ ਗੁਰੂ ਦੀ ਨਗਰੀ ਬਾਰੇ ਮਾੜਾ ਸੋਚਿਆ ਤਾਂ ਉਹਨੂੰ ਦੰਡ ਵੀ ਇੱਥੋਂ ਹੀ ਮਿਲ ਕੇ ਗਿਆ। ਇਹ ਬੜੀ ਪਵਿੱਤਰ ਸ਼ਹਿਰ ਹੈ ਸਾਡਾ, ਗੁਰੂਆਂ ਪੀਰਾਂ ਪੈਗੰਬਰਾਂ ਦਾ ਪਵਿੱਤਰ ਤੇ- ਸ਼ਹਿਰ ਹੈ। ਇੱਥੇ ਜਿਹੜਾ ਸੇਵਾ ਕਰੇਗਾ ਉਹ ਹੀ ਤਰੱਕੀ ਕਰ ਸਕਦਾ, ਉਹ ਹੀ ਕਾਮਯਾਬ ਹੋ ਸਕਦਾ, ਨਹੀਂ ਤੇ ਉਹਦਾ ਜਿਹੜਾ ਡਾਊਨਫਾਲ ਉਹ ਬਹੁਤ ਛੇਤੀ ਆਉਂਦਾ।
ਧੰਨਵਾਦ ਜੀ। ਇਹ ਸਨ ਵਿਕਾਸ ਸੋਨੀ ਜੀ, ਕਿਉਂਕਿ ਅੱਜ ਦਾ ਜੋ ਧਰਨਾ ਪ੍ਰਦਰਸ਼ਨ ਇਹਨਾਂ ਦੀ ਅਗਵਾਈ ਦੇ ਵਿੱਚ ਕੀਤਾ ਗਿਆ, ਸਾਰੇ ਹੀ ਅੰਮ੍ਰਿਤਸਰ ਦੇ ਕੌਂਸਲਰ, ਵਾਰਡ ਇੰਚਾਰਜ ਔਰ ਹੋਰ ਜਿੰਨੇ ਵੀ ਵਰਕਰ ਨੇ, ਇੱਕ ਪ੍ਰਦਰਸ਼ਨ ਕੀਤਾ ਗਿਆ ਸ਼ਹਿਰ ਦੇ ਵਿੱਚ ਗੰਦਗੀ ਨੂੰ ਲੈ ਕੇ, ਗੰਦੇ ਪਾਣੀ ਨੂੰ ਲੈ ਕੇ। ਇੱਕ ਚੇਤਾਵਨੀ ਦਿੱਤੀ ਗਈ ਆ, ਅਗਰ ਹਾਲਾਤਾਂ ਨੂੰ ਸੁਧਾਰਿਆ ਨਹੀਂ ਗਿਆ ਤਾਂ ਅਸੀਂ ਜੋ ਗੰਦਗੀ ਸ਼ਹਿਰ ਦੇ ਵਿੱਚ ਫੈਲੀ ਹੋਈ ਆ, ਉਹਨਾਂ ਨੂੰ ਟਰੈਕਟਰ ਟਰਾਲੀਆਂ ਤੇ ਲੱਦ ਕੇ ਜੋ ਕਾਰਪੋਰੇਸ਼ਨ ਅਧਿਕਾਰੀ ਨੇ ਉਹਨਾਂ ਦੇ ਘਰਾਂ ਦੇ ਅੱਗੇ ਸੁੱਟਾਂਗੇ, ਤਾਂ ਜੋ ਇਹਨਾਂ ਨੂੰ ਨੀਂਦ ਚੋਂ ਜਗਾਇਆ ਜਾ ਸਕੇ। ਅੱਜ ਕਾਂਗਰਸ ਦੇ ਕੌਂਸਲਰਾਂ ਦੇ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਸ਼ਹਿਰ ਦੇ ਵਿੱਚ ਫੈਲੀ ਗੰਦਗੀ ਨੂੰ ਲੈ ਕੇ, ਤਾਂ ਮੇਅਰ ਸਾਹਿਬ ਸਾਡੇ ਨਾਲ ਨੇ। ਸਰ, ਜੋ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਧਰਨੇ ਪ੍ਰਦਰਸ਼ਨ ਜਿਹੜੇ ਹੈਗੇ ਨੇ ਹਰ ਦਾ ਹਰ ਕਿਸੇ ਦਾ ਹੱਕ ਹੈ, ਲੇਕਿਨ ਕਿਸੇ ਨੂੰ ਡਿਸਟਰਬ ਨਾ ਕਰੇ। ਅੱਜ ਧਰਨਾ ਪ੍ਰਦਰਸ਼ਨ, ਮੇਰਾ ਖਿਆਲ ਤੁਸੀਂ ਕਹਿ ਰਹੇ ਹੋ ਬਾਰਾਂ ਕੌਂਸਲਰ, ਮੇਰੇ ਹਿਸਾਬ ਨਾਲ ਦਸ ਜਾਂ ਗਿਆਰਾਂ ਕੌਂਸਲਰ ਨੇ ਪਚਾਸੀਆਂ ਚੋਂ ਜਿਹੜੇ ਇਹ ਆਏ ਸੀਗੇ। ਇਹਦੇ ਨਾਲ ਸਿਰਫ ਬਸ ਸਿਰਫ ਕਾਰਪੋਰੇਸ਼ਨ ਦਾ ਜਿਹੜਾ ਹੈਗਾ ਇਹ ਡਿਸਟਰਬੈਂਸ ਕ੍ਰੀਏਟ ਕੀਤੀ ਗਈ, ਇਸ ਤੋਂ ਇਲਾਵਾ ਹੋਰ ਕੁਛ ਨਹੀਂ। ਚਾਲੀ ਪੰਜਾਹ ਜਾਣੇ ਲਿਆ ਕੇ ਇੱਧਰ ਉੱਧਰ ਦੇ ਸਿਰਫ ਬਸ ਸਿਰਫ ਆਪਣਾ ਇੱਕ ਐਵੇਂ ਕਾਰਪੋਰੇਸ਼ਨ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਗਈ, ਇਸ ਤੋਂ ਵੱਧ ਕੁਝ ਨਹੀਂ ਆ। ਹਾਂ, ਜੇ ਕਿਸੇ ਨੂੰ ਕੋਈ ਕਿਸੇ ਕਿਸਮ ਦੀ ਪ੍ਰੋਬਲਮ, ਮੇਰੇ ਦਰਵਾਜ਼ੇ ਖੁੱਲ੍ਹੇ ਨੇ, ਮੇਰੇ ਕੋਲ ਜਦੋਂ ਮਰਜ਼ੀ ਆਏ। ਮੈਂ ਹਰ ਟਾਈਮ ਜਿਹੜਾ ਆਪਣੇ ਆਫਿਸ ਟਾਈਮ ਦੇ ਵਿੱਚ ਤਕਰੀਬਨ ਬਾਰਾਂ ਕੁ ਵਜੇ ਦੇ ਕਰੀਬ ਆਪਣੀ ਕਾਰਪੋਰੇਸ਼ਨ 'ਚ ਆ ਜਾਂਦਾ। ਮੇਰੇ ਕੋਲ ਜਦੋਂ ਮਰਜ਼ੀ ਜਿਹੜਾ ਮਰਜ਼ੀ ਆਏ, ਔਰ ਆਉਂਦੇ ਵੀ ਨੇ, ਔਰ ਜੋ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਨੇ, ਆਪਾਂ ਉਹਨਾਂ ਦਾ ਹੱਲ ਵੀ ਕਰੀਦਾ, ਨਿਪਟਾਰਾ ਵੀ ਕਰੀਦਾ ਜੀ।
ਸੋਨੀ ਸਾਹਿਬ ਕਹਿੰਦੇ ਆ ਕਿ ਮੇਰੇ ਕੋਲ ਆਮ ਆਦਮੀ ਦੇ ਕੌਂਸਲਰ ਵੀ ਪਹੁੰਚੇ ਸੀ ਕਿ ਸਾਡੀ ਸੁਣਵਾਈ ਨਹੀਂ ਹੋ ਰਹੀਗੀ, ਸਾਡੀ ਤੁਸੀਂ ਉੱਥੇ ਆਵਾਜ਼ ਨੂੰ ਚੁੱਕੋ।
ਮੈਨੂੰ ਇੱਕ ਗੱਲ ਦੱਸੋ, ਕਾਂਗਰਸ ਦੇ ਪੈਂਤੀ ਜਾਂ ਛੱਤੀ ਕੌਂਸਲਰ ਨੇ, ਉਹਨਾਂ ਦੇ ਵਿੱਚੋਂ ਦਸ ਜਾਂ ਗਿਆਰਾਂ ਰਹਿ ਗਏ ਨੇ ਤੇ ਆਮ ਆਦਮੀ ਪਾਰਟੀ ਤੇ ਸਾਡੇ ਸਾਰੇ ਸਾਥੀ ਨੇ। ਮੈਂ ਤੇ ਕਹਿੰਦਾ ਪਚਾਸੀ ਦੇ ਪਚਾਸੀ ਕੌਂਸਲਰ ਜਿਹੜੇ ਨੇ ਉਹ ਮੇਰੇ ਨੇ, ਮੇਰੀਆਂ ਵਾਰਡਾਂ ਨੇ, ਕਿਉਂਕਿ ਸੱਤੇ ਹਲਕੇ ਅੰਮ੍ਰਿਤਸਰ ਸ਼ਹਿਰ ਦੇ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਦੇ ਨੇ, ਔਰ ਸਾਰੇ ਸ਼ਹਿਰ ਦੀ ਅਸੀਂ ਡਿਵੈਲਪਮੈਂਟ ਕਰਨੀ ਹੈ, ਕੋਈ ਇਹ ਨਹੀਂ ਪਾਰਸ਼ੈਲਿਟੀ ਹੈ। ਮੇਰੇ ਕੌਂਸਲਰ ਪਚਾਸੀ ਨੇ ਔਰ ਪਚਾਸੀ ਦੇ ਪਚਾਸੀ ਦੇ ਕੌਂਸਲਰ ਦੀ ਮੇਰੇ ਕੋਲ ਜਦੋਂ ਵੀ ਉਹਦੇ ਗੱਲ ਸੁਣਨਾ, ਮੇਰੇ ਦੇਖ ਲਓ ਮੀਡੀਆ ਤੇ ਦੇਖ ਲਓ, ਮੇਰੇ ਸੋਸ਼ਲ ਮੀਡੀਆ ਤੇ ਹਮੇਸ਼ਾ ਕਾਂਗਰਸ ਦੇ ਵੀ ਆਉਂਦੇ ਨੇ, ਅਕਾਲੀ ਦਲ ਦੇ ਵੀ ਆਉਂਦੇ ਨੇ, ਬੀਜੇਪੀ ਦੀ। ਮੈਂ ਕਦੀ ਪਾਰਸ਼ੈਲਿਟੀ ਨਹੀਂ ਕੀਤੀ। ਮੈਂ ਸਾਰੇ ਸ਼ਹਿਰ ਨੂੰ ਜਿਹੜਾ ਚਲਾਉਣਾ, ਉਹ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ ਜੀ।
ਮੇਅਰ ਸਾਹਿਬ, ਸ਼ਹਿਰ ਦੇ ਵਿੱਚ ਕੁਝ ਡੰਪ ਨੇ, ਕੁਝ ਡਰੇਨਸ ਨੇ, ਕੁਝ ਸੜਕਾਂ ਵਗੈਰਾ ਟੁੱਟੀਆਂ ਨੇ, ਕਦ ਤੱਕ ਹੱਲ ਹੋ ਜੂ?
ਦੇਖੋ, ਜਿਹੜਾ ਡੰਪ ਦਾ ਡੰਪ ਦਾ ਤੇ ਅਸੀਂ ਸਾਡੀ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਔਰ ਸਾਡਾ ਇਹ ਤਹੱਈਆ ਤੁਹਾਡੇ ਨਾਲ ਵਾਅਦਾ ਔਰ ਗਰੰਟੀ ਹੈ, ਅਸੀਂ ਸ਼ਹਿਰ ਦੇ ਵਿੱਚ ਸਾਲ ਸਵਾ ਸਾਲ ਦੇ ਵਿੱਚ ਵਿੱਚ ਜਿਹੜਾ ਕੂੜੇ ਦਾ ਡੰਪ ਖਤਮ ਕਰਨੇ ਆ। ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਾਡਾ ਜਿਹੜਾ ਡੰਪ ਹੈ ਉਹ ਹੈ ਭਗਤਾਂ ਵਾਲਾ ਡੰਪ, ਜਿੱਥੇ ਪੰਦਰਾਂ ਤੋਂ ਸੋਲਾਂ ਲੱਖ ਟਨ ਦੇ ਕਰੀਬ ਜਿਹੜਾ ਕੂੜਾ ਡੰਪ ਹੋ ਕੇ ਪਹਾੜ ਲੱਗੇ ਆ। ਉਹਦੇ ਲਈ ਅਸੀਂ ਪੰਤਾਲੀ ਕਰੋੜ ਦੇ ਟੈਂਡਰ ਲਗਾ ਕੇ ਪੰਦਰਾਂ ਮਹੀਨੇ ਦਾ ਟਾਈਮ ਦੇ ਕੇ ਉੱਥੇ ਸਾਡੀ ਮਸ਼ੀਨਰੀ ਆ ਗਈ। ਪੰਦਰਾਂ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਉਸ ਡੰਪ ਨੂੰ ਬਿਲਕੁਲ ਖਤਮ ਕਰਕੇ ਉਹ ਵੀਹ ਏਕੜ ਦੇ ਏਰੀਏ ਦੇ ਵਿੱਚ ਬਹੁਤ ਵਧੀਆ ਇੱਕ ਸੁੰਦਰ ਪਾਰਕ ਬਣਾਉਣਾ, ਔਰ ਉਹਦੇ ਆਲੇ ਦੁਆਲੇ ਜਿਵੇਂ ਦੋ ਤਿੰਨ ਡੰਪ ਹੋਰ ਨੇ, ਉੱਥੇ ਤਕਰੀਬਨ ਕੋਈ ਚਾਲੀ ਹਜ਼ਾਰ ਟਨ ਜਾਂ ਪੰਜਾਹ ਹਜ਼ਾਰ ਟਨ ਕੂੜਾ ਹੈ। ਉਹ ਇਮੀਡੀਏਟਲੀ ਉਹਦਾ ਵੀ ਅਸੀਂ ਪ੍ਰਪੋਜ਼ਲ ਬਣਾ ਰਹੇ ਹਾਂ, ਉਹ ਵੀ ਜਿਹੜੇ ਅਸੀਂ ਖਤਮ ਕਰ ਦੇਣੇ ਨੇ। ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਸ਼ਹਿਰ ਦੇ ਵਿੱਚ ਕਿਤੇ ਵੀ ਕੂੜਾ ਨਜ਼ਰ ਨਹੀਂ ਆਏਗਾ। ਹਾਂ, ਜਿਹੜਾ ਅੱਜ ਜਿਹੜੀ ਚੀਜ਼ ਨੂੰ ਲੈ ਕੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਦਸ ਕੌਂਸਲਰਾਂ ਵੱਲੋਂ, ਉਹਦੇ ਲਈ ਮੈਂ ਇਹ ਕਹਿਣਾ ਵਾਂ ਕਿ ਕਿਉਂਕਿ ਪਿਛਲੇ ਸਮੇਂ 'ਚ ਦੋ ਹਜ਼ਾਰ ਸੋਲਾਂ ਤੋਂ ਜਿਹੜੀ ਅਵਰਦਾ ਕੰਪਨੀ ਸੀਗੀ, ਉਹ ਆਪਣਾ ਕੰਮ ਸੁਚਾਰੂ ਰੂਪ ਨਾਲ ਨਹੀਂ ਸੀ ਕਰ ਰਹੀ। ਪਿਛਲੇ ਨੌਂ ਸਾਲਾਂ ਦੀਆਂ ਤੁਸੀਂ ਖਬਰਾਂ ਦੇਖੋ, ਤੁਸੀਂ ਮੀਡੀਆ ਵਾਲਿਓ, ਕਿ ਸ਼ਹਿਰ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਤੰਗੀ ਆ ਰਹੀ ਸੀ, ਉਹ ਕੂੜੇ ਦੀ ਲਿਫਟਿੰਗ ਦੀ ਆ ਰਹੀ ਸੀ, ਕਿਉਂਕਿ ਉਹ ਕੰਪਨੀ ਨੂੰ ਬਹੁਤ ਸਾਰੇ ਅਸੀਂ ਨੋਟਿਸ ਦੇ ਚੁੱਕੇ ਸੀ। ਅਖੀਰ ਅਸੀਂ ਆ ਕੇ ਜਿਹੜਾ ਉਹ ਕੰਪਨੀ ਨੂੰ ਖਤਮ ਕਰਕੇ ਨਵੀਂ ਕੰਪਨੀ ਨੂੰ ਲਿਆਉਣ ਲਈ ਟੈਂਡਰ ਲਗਾਤੇ, ਔਰ ਟੈਂਡਰ ਜਿਹੜੇ ਨੇ ਥ੍ਰੀ ਆਰ ਕੰਪਨੀ ਦੇ ਜਿਹੜੇ ਨੇ ਪਾਸ ਹੋ ਗਏ ਆ, ਔਰ ਨਵੀਂ ਕੰਪਨੀ ਨੂੰ ਆਉਂਦਿਆਂ, ਆਪਣਾ ਕੰਮ ਕਰਦਿਆਂ ਕੋਈ ਦੋ ਤਿੰਨ ਤਿੰਨ ਸੌ ਗੱਡੀ ਦੇ ਕਰੀਬ ਨਵੀਂ ਆਉਣੀ ਹੈ, ਉਹਨੂੰ ਲਿਆਉਂਦਿਆਂ ਕੋਈ ਨਾ ਕੋਈ ਦਸ ਵੀਹ ਪੱਚੀ ਦਿਨ ਲੱਗ ਜਾਂਦੇ ਨੇ, ਜਿਹਦੇ ਕਰਕੇ ਪਿਛਲੇ ਪੰਜ ਚਾਰ ਦਿਨ ਤੋਂ ਕੂੜੇ ਦੀ ਜਿਹੜੀ ਸਮੱਸਿਆ, ਉਹਦਾ ਇਕੱਲਾ ਇਹ ਕਾਰਨ ਨਹੀਂ ਸੀ, ਉਹਦੇ ਦੋ ਤਿੰਨ ਕਾਰਨ ਸੀ ਰਲ ਕੇ, ਕਿਉਂਕਿ ਬਹੁਤ ਜ਼ਿਆਦਾ ਬਰਸਾਤ ਹੋਣ ਕਰਕੇ ਜਿਹੜਾ ਸਾਡੀ ਡੰਪਿੰਗ ਗਰਾਊਂਡ ਸੀਗੀਆਂ, ਉਹ ਜਿਹੜੀਆਂ ਚੋ ਕੇ ਉਹਨਾਂ ਦਾ ਜਿਹੜਾ ਕੂੜਾ ਸੀਗਾ ਉਹ ਬਾਹਰ ਜਾ ਰੋਡਾਂ 'ਤੇ ਆ ਗਿਆ, ਔਰ ਰੋਡਾਂ ਜਿਹੜੀਆਂ ਨੇ ਉਹ ਸਾਰੀਆਂ ਛੇ ਛੇ ਫੁੱਟ ਬਲੋਕ ਹੋ ਗਈਆਂ, ਜਿਹਦੇ ਕਰਕੇ ਉਹ ਦੋ ਤਿੰਨ ਦਿਨ ਤੋਂ ਬਰਸਾਤ ਬੰਦ ਹੋ ਗਈ ਹੈ। ਸਾਡੇ ਜੇਸੀਬੀ ਔਰ ਟਿੱਪਰ ਵਗੈਰਾ ਜਿਹੜੇ ਲੱਗ ਗਏ ਨੇ, ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਬਿਲਕੁਲ ਰੋਡ ਕਲੀਅਰ ਹੋ ਜਾਣਗੀਆਂ, ਔਰ ਇੱਕ ਦੋ ਦਿਨ ਦੇ ਵਿੱਚ ਬਿਲਕੁਲ ਕੰਮ ਜਿਹੜਾ ਸਮੂਥ ਹੋ ਜਾਏਗਾ ਕੂੜੇ ਦਾ, ਔਰ ਆਉਣ ਵਾਲੇ ਡੇਢ ਮਹੀਨੇ ਤੱਕ ਸਾਰੇ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਕਲੈਕਸ਼ਨ ਜਿਹੜੀ ਹੈ ਉਹ ਬਿਲਕੁਲ ਸਟਾਰਟ ਹੋ ਜਾਏਗੀ, ਔਰ ਤੁਹਾਨੂੰ ਕਿਤੇ ਵੀ ਕੂੜਾ ਵੀ ਨਜ਼ਰ ਨਹੀਂ ਆਏਗਾ, ਕੂੜੇ ਦੇ ਪਹਾੜ ਨਜ਼ਰ ਨਹੀਂ ਆਉਣਗੇ ਕਿਤੇ। ਡੰਪਿੰਗ ਗਰਾਊਂਡਾਂ, ਉਹ ਡੰਪਿੰਗ ਗਰਾਊਂਡਾਂ ਦੇ ਵਿੱਚ ਤੁਹਾਨੂੰ ਅਸੀਂ ਬਾਗ ਬਣਾਏ ਵਿਖਾਵਾਂਗੇ ਸਿਰਫ ਡੇਢ ਸਾਲ ਦੇ ਵਿੱਚ ਵਿੱਚ।
ਜੋ ਹੁਣ ਅ, ਮੀਂਹ ਦੇ ਨਾਲ ਅ, ਜ- ਆਵਾਜਾਈ ਜ ਲੰਘਦੀ ਆ, ਸੜਕਾਂ ਦਾ ਨੁਕਸਾਨ ਹੋਇਆ, ਬਹੁਤ ਵੱਡੇ ਵੱਡੇ ਖੱਡੇ ਬਣ ਚੁੱਕੇ ਨੇ, ਉਹਨਾਂ ਵੱਲ ਕਦ ਤੱਕ ਧਿਆਨ ਦਿੱਤਾ ਜਾਊਗਾ?
ਬਿਲਕੁਲ ਇਮੀਡੀਏਟਲੀ। ਦੇਖੋ, ਬਰਸਾਤਾਂ ਦੋ ਤਿੰਨ ਦਿਨ ਤੋਂ ਜਿਹੜੀਆਂ ਬੰਦ ਹੋ ਚੁੱਕੀਆਂ ਨੇ, ਔਰ ਜਿਹੜੇ ਸਾਡੇ ਜਿਹੜੇ ਪ੍ਰੀਮਿਕਸ ਪਲਾਂਟ ਨੇ ਉਹ ਆਉਣ ਵਾਲੇ ਦੋ ਚਾਰ ਪੰਜ ਦਿਨ ਦੇ ਵਿੱਚ ਚੱਲ ਜਾਣੇ, ਕਿਉਂਕਿ ਸਿੱਲ ਦੇ ਵਿੱਚ ਉਹ ਲੁੱਕ ਨਹੀਂ ਪੈ ਸਕਦੀ, ਉਹ ਪਲਾਂਟ ਚੱਲ ਨਹੀਂ ਸਕਦੇ। ਸੋ ਅਸੀਂ ਉਹਨਾਂ ਨੂੰ ਵੀ ਡਾਇਰੈਕਸ਼ਨਾਂ ਕੀਤੀਆਂ ਨੇ ਕਿ ਜਲਦੀ ਜਲਦੀ, ਜਿੰਨੀ ਜਲਦੀ ਹੋ ਸਕਦਾ ਹੈ ਪਲਾਂਟ ਚਲਾਓ, ਕਿਉਂਕਿ ਅੱਗੋਂ ਜਿਹੜੇ ਤਿਉਹਾਰਾਂ ਦੇ ਦਿਨ ਨੇ। ਅਸੀਂ ਆਉਣ ਵਾਲੇ ਮੇਰਾ ਖਿਆਲ ਇੱਕ ਹਫ਼ਤੇ ਦੇ ਵਿੱਚ ਵੀ ਤੁਹਾਨੂੰ ਸੜਕਾਂ ਜਿਹੜੀਆਂ ਸ਼ੁਰੂ ਨਵੀਆਂ ਜਿਹੜੀਆਂ ਬਣਨੀਆਂ ਉਹ ਸ਼ੁਰੂ ਹੋ ਜਾਣਗੀਆਂ। ਜਿੱਥੇ ਕੋਈ ਪੈਚ ਵਰਕ ਦਾ ਕੰਮ ਹੈ, ਉਹ ਪੈਚ ਵਰਕ ਲੱਗਣੇ ਜਿਹੜੇ ਸ਼ੁਰੂ ਹੋ ਜਾਣਗੇ, ਔਰ ਆਉਣ ਵਾਲੇ ਟਾਈਮ ਦੇ ਵਿੱਚ ਮਹੀਨੇ ਦੇ ਵਿੱਚ ਵਿੱਚ ਅਸੀਂ ਸ਼ਹਿਰ ਦੇ ਵਿੱਚ ਤਕਰੀਬਨ ਅੱਸੀ ਤੋਂ ਨੱਬੇ ਕਰੋੜ ਰੁਪਈਏ ਦੇ ਕੰਮ ਜਿਹੜੇ ਹੋਰ ਜਿਹੜੇ ਸ਼ੁਰੂ ਕਰਵਾ ਰਹੇ ਹਾਂ, ਔਰ ਆਉਣ ਵਾਲੇ ਟਾਈਮ 'ਚ ਤੁਹਾਨੂੰ ਬਹੁਤ ਵਧੀਆ ਸ਼ਹਿਰ ਜਿਹੜਾ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ।
ਮੇਅਰ ਸਾਹਿਬ, ਇੱਕ ਗਰੀਬ ਲੋਕਾਂ ਦੇ ਜਿਨ੍ਹਾਂ ਦੇ ਬਾਲਿਆਂ ਵਾਲੀਆਂ ਛੱਤਾਂ ਸੀ, ਲੋਕਾਂ ਦੇ ਘਰ, ਬਹੁਤ ਸਾਰੇ ਘਰ ਹੁਣ ਡਿੱਗ ਚੁੱਕੇ ਨੇ, ਕਿ ਉਹਨਾਂ ਗਰੀਬਾਂ ਦੀ ਵੀ ਕੋਈ ਮਦਦ ਕੀਤੀ ਜਾਊਗੀ, ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਜਾ ਰਹੀ?
ਬਿਲਕੁਲ, ਸਾਡੀ ਸਰਕਾਰ ਦੀ, ਆਮ ਆਦਮੀ ਪਾਰਟੀ ਹਮੇਸ਼ਾ ਗਰੀਬ ਲੋਕਾਂ ਦੇ ਨਾਲ ਹੈ। ਸਾਡੀ ਸਰਕਾਰ ਦੀ ਇੱਕ ਪਾਲਿਸੀ ਹੈ, ਆਲਰੇਡੀ ਹੈ, ਹੁਣ ਨਹੀਂ ਹੈ। ਜਿਨ੍ਹਾਂ ਦੀਆਂ ਵੀ ਛੱਤਾਂ ਕਮਜ਼ੋਰ ਨੇ, ਕੋਈ ਬਾਲਿਆਂ ਦੀ ਛੱਤ ਹੈ, ਭਾਵੇਂ ਸੀਮਟਡ ਛੱਤ ਹੈ, ਜਿਨ੍ਹਾਂ ਦੀ ਡਿੱਗਣ ਵਾਲੀਆਂ ਕਮਜ਼ੋਰ ਨੇ, ਉਹ ਸਾਡੇ ਕੋਲ ਇੱਕ ਪ੍ਰਧਾਨ ਮੰਤਰੀ ਜਿਹੜੀ ਆਵਾਸ ਯੋਜਨਾ, ਉਹਦੇ ਵਿੱਚ ਜਿਹੜਾ ਹੈਗਾ ਜਿਹੜੀ ਸਾਡੇ ਕੋਲ ਇੱਕ ਉਹਦੇ ਵਿੱਚ ਫਾਰਮ ਭਰ ਕੇ ਸਾਨੂੰ ਕਾਰਪੋਰੇਸ਼ਨ 'ਚ ਜਮ੍ਹਾਂ ਕਰਾਉਣ, ਉਹਦੀ ਅਸੀਂ ਵੈਰੀਫਿਕੇਸ਼ਨ ਕਰਕੇ ਇਮੀਡੀਏਟਲੀ ਜਿਹੜਾ ਅਸੀਂ ਮੂਵ ਕਰ ਦਿੰਦੇ ਹਾਂ। ਉਹਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਪੰਜ ਪੰਜ ਦਸ ਦਸ ਲੱਖ ਰੁਪਈਏ ਤੱਕ ਜਿਹੜਾ ਸਰਕਾਰ ਵੱਲੋਂ ਉਹਨਾਂ ਨੂੰ ਪੈਸਾ ਮੁਹੱਈਆ ਹੁੰਦਾ।
ਮਿਹਰਬਾਨੀ ਜੀ। ਇਹ ਸਨ ਸਾਡੇ ਨਾਲ ਮੇਅਰ ਸਾਹਿਬ। ਤਾਂ ਇੱਕ ਜਿਹੜਾ ਧਰਨਾ ਪ੍ਰਦਰਸ਼ਨ ਅੱਜ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਕੀਤਾ ਗਿਆ, ਬਹੁਤ ਜਲਦ ਜਿਹੜੇ ਹੱਲ ਨੇ ਉਹ ਕਰ ਦਿੱਤੇ ਜਾਣਗੇ। ਜਿੰਨੇ ਕੂੜੇ ਦੇ ਡੰਪ ਨੇ ਛੇਤੀ ਹੀ ਚੁਕਵਾ ਦਿੱਤੇ ਜਾਣਗੇ ਔਰ ਉੱਥੇ ਹਰੇ ਭਰੇ ਬਾਗ ਜਿਹੜੇ ਉਹ ਨਜ਼ਰ ਆਉਣਗੇ। ਮੇਅਰ ਸਾਹਿਬ ਨੇ ਸਪਸ਼ਟ ਕਰ ਦਿੱਤਾ ਕਿ ਕਦ ਤੱਕ ਜਿਹੜੇ ਆ ਸ਼ਹਿਰ ਦੇ ਹਾਲਾਤ ਉਹ ਸੁਧਾਰ ਦਿੱਤੇ ਜਾਣਗੇ। ਮੀਂਹ ਦੇ ਕਾਰਨ ਸ਼ਾਇਦ ਇਸ ਦੇ ਵਿੱਚ ਦੇਰੀ ਹੋ ਚੁੱਕੀ ਆ, ਜਿਸ ਨੂੰ ਬਹੁਤ ਜਲਦ ਜਿਹੜਾ ਉਹ ਹੱਲ ਕਰ ਦਿੱਤਾ ਜਾਊਗਾ। ਤਾਂ ਅਸੀਂ ਉਸ ਦਿਨ ਦਾ ਇੰਤਜ਼ਾਰ ਵੀ ਕਰਾਂਗੇ ਜਦੋਂ ਇਹ ਹੱਲ ਹੁੰਦਾ, ਤਾਂ ਅਸੀਂ ਉਹ ਖਬਰ ਨੂੰ ਫਿਰ ਤੁਹਾਡੇ ਸਾਹਮਣੇ ਪੇਸ਼ ਜ਼ਰੂਰ ਕਰਾਂਗੇ। ਤਦ ਤੱਕ ਲਈ ਦੇਖਦੇ ਰਹੋ N T V Punjab, Himachal, Haryana. Cameraman Vajinder Singh ਦੇ ਨਾਲ ਕਸ਼ਮੀਰ ਸਿੰਘ ਗਿੱਲ।